ਦਲਜੀਤ ਭਸੌੜ ਦਾ ਸੋਨੀ ਮਾਨਕ ਮਾਜਰਾ ਜੱਗਾ ਸਰਪੰਚ ਬਡੂੰਦੀ। ਇਹ ਆ ਗਈ ਬਈ ਗੁਰਦੀਪ ਭਸੌੜ। ਇਹ ਗੱਲ ਤਾਂ ਫਿਰ ਮਾਸਟਰ ਜੀ ਤੋਂ ਬੁਲਾਇਓ ਜੇ ਬੁਲਾਉਣੀ ਆ। ਬੱਗੇ ਬੱਗੇ ਬੈਲ ਰੱਖਣੇ, ਅਗਲੇ ਸ਼ਬਦ ਮਾਸਟਰ ਜੀ ਦੇ ਹੋਣਗੇ। ਅੱਪ ਇੱਕੀ ਸੈਕਿੰਡ ਪਚੱਤਰ ਪੁਆਇੰਟ ਲੱਗ ਗਿਆ ਬਾਈ ਜੀ ਸਮਾਂ। ਮਾਰਿਓ ਨਿਗਾਹ ਮਾਸਟਰ ਜੀ, ਮਾਰਿਓ ਨਿਗਾਹ, ਮਾਰਿਓ ਨਿਗਾਹ ਬਾਈ ਜੀ। ਅਰਜਨ ਬੈਲੀ ਨਾ ਪੈਰ ਜੋੜ ਕੇ ਗੰਡਾਸੀ ਮਾਰੀ, ਮੋਦਨ ਕੌਂਕਿਆਂ ਦਾ ਜਿਹਨੇ ਕੁੱਟਤੀ ਪੰਡੋਰੀ ਸਾਰੀ। ਇਹ ਬਾਈ ਜੀ ਚੈਂਪੀਅਨ ਜੁੱਟ ਭੱਜਿਆ, ਚੈਂਪੀਅਨ ਜੁੱਟ। ਇਹ ਪਹਿਲਾਂ ਖਰਾਬ ਹੋਏ ਹੋਏ ਸੀ, ਤੁਹਾਨੂੰ ਦੱਸਿਆ ਸੀ ਵੀ ਜਿੱਤਣ ਦੀ ਸ਼ਮਤਾ ਰੱਖਦੇ ਆ। ਇਹ ਚਮਕੌਰ ਸਿੰਘ ਜੀ ਭੂਦਨ ਮੁੱਖ ਮੰਤਰੀ ਦਾ ਪੇਂਡੂ, ਜਿੱਥੇ ਬਾਈ ਜੀ ਮੁੱਖ ਮੰਤਰੀ ਦਾ ਜ਼ਿਲ੍ਹਾ, ਇਹ ਭੂਦਨ ਵਾਲੇ ਚਮਕੌਰ ਦਾ ਜੱਸੀ ਦਾ ਅੰਮ੍ਰਿਤ ਦਾ ਭੱਜਿਆ ਤੇ ਨਾਲ ਇਹ ਸਿੰਘੀ ਬੱਚਾ ਰਿੰਕੂ ਕਟਾਰੀ ਦਾ, ਕਰਨ ਕਟਾਰੀ ਦਾ ਭੱਜਿਆ ਵਾ। ਪੈ ਗਏ ਪੇਚੇ, ਮੇਲਾ ਕਰਨਾਣੇ ਦਾ ਵਾ, ਮੇਲਾ ਕਰਨਾਣੇ ਦਾ ਵਾ। ਕਿੱਥੇ ਵੀਰੋ ਖੇਡ ਖੜਕਦੀ ਆ। ਤੇ ਇਹ ਮੇਲਾ ਬਾਈ ਜੀ ਤੁਹਾਨੂੰ ਦੱਸਿਆ ਬਈ ਕੁੰਡੀਆਂ ਦੇ ਸਿੰਗ ਫਸਣੇ ਆ।